ਕੀ ਡੇਰਾ ਬਿਆਸ ਮੁਖੀ ਪੰਜਾਬ ਦੇ ਸੀਐਮ ਹੋ ਸਕਦੇ ਆ?
ਨਹੀਂ, ਬਿਲਕੁਲ ਨਹੀਂ ਹੋ ਸਕਦੇ। ਜਿਹਦੇ ਕੋਲ ਪ੍ਰਧਾਨ ਮੰਤਰੀ ਖੁਦ ਨਤਮਸਤਕ ਹੁੰਦੇ ਹੋਣ ਤੇ ਉਹ ਇੱਕ ਛੋਟਾ ਜਿਹਾ ਅਹੁਦਾ ਕਿਉਂ ਲੈਣਗੇ ਮੁੱਖ ਮੰਤਰੀ ਦਾ?
ਦਰਿਆ ਦਾ ਬੰਨ ਮੋੜਿਆ ਵਾ, ਉਹ ਚੀਜ਼ਾਂ ਨੂੰ ਦੇਖਦੇ ਆਪਣੇ ਆਪ ਨੂੰ ਬਚਾਉਣ ਦੇ ਲਈ ਕਿਤੇ ਨਾ ਕਿਤੇ ਬਾਬਾ ਜੀ ਨੂੰ ਜੇ ਐਂਟਰੀ ਕਰਨੀ ਪੈ ਸਕਦੀ ਤਾਂ ਕਹਿੰਦੇ ਕੋਈ ਚੱਕਰ ਨਹੀਂ ਆ।
ਉਹਨਾਂ ਨੂੰ ਲੋੜ ਕੀ ਹੈ ਮੁੱਖ ਮੰਤਰੀ ਦੇ ਅਹੁਦੇ ਦੀ? ਬੰਨ ਮੋੜ ਤੇ ਆ ਤੇ ਹੋਇਆ ਕੀ ਹੈ? ਕੋਈ ਐਕਸ਼ਨ ਲੈ ਸਕਦਾ? ਕੋਈ ਵੀ ਨਹੀਂ ਲੈ ਸਕਦਾ।
ਕਿ ਬਾਬਾ ਜੀ ਨੂੰ ਫਿਰ ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਸੈਟਿੰਗ ਕਰਨੀ ਪਈ, ਤੇ ਸੈਟਿੰਗਾਂ ਤਾਂ ਕਰਨੀਆਂ ਪੈਂਦੀਆਂ ਨੇ, ਫਿਰ ਉਹਦੇ ਕਰਕੇ ਫਿਰ ਮਜੀਠੀਆ ਨੂੰ ਬਾਹਰ ਆਉਣਾ ਪਿਆ।
ਦਿੱਲੀ
ਹੁਣ ਉਹ ਇੱਕ ਤਰ੍ਹਾਂ ਦਾ bjp ਦਾ ਹੀ ਕੰਮ ਕਰ ਰਹੇ ਆ ਉਸ ਪੰਜਾਬ ਦੇ ਵਿੱਚ।
ਉਹ ਠੀਕ ਹੈ, ਕਰ ਰਹੇ ਨੇ, ਪਰ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਸੈਂਟਰ ਤੋਂ ਬਿਨਾਂ ਤਾਂ ਕਿਸੇ ਦੀ ਚੱਲਣੀ ਵੀ ਨਹੀਂ ਨਾ ਹੈਗੀ ਇਸ ਮਾਮਲੇ ਦੇ ਵਿੱਚ।
ਹਾਂ, ਇਹ ਸਾਰੀ ਗੇਮ ਜਿਹੜੀ ਬਾਬਾ ਜੀ ਦੀ ਆ, ਇਹ ਸੈਂਟਰ ਚਲਾ ਰਹੀ ਆ।
ਹਾਂ, ਲੱਗਦਾ ਤਾਂ ਇਦਾਂ ਹੀ ਹੈ ਕਿ ਜਿਵੇਂ ਹੁਣ ਪ੍ਰਧਾਨ ਮੰਤਰੀ ਮੋਦੀ ਜੀ ਖੁਦ ਉੱਥੇ ਆਉਂਦੇ ਨੇ,
bjp ਉਹਨਾਂ ਨੂੰ ਸੀਐਮ ਚਿਹਰਾ ਪੰਜਾਬ ਚ ਅਨਾਉਂਸ ਕਰ ਸਕਦੀ ਆ।
bjp ਕਰ ਸਕਦੀ ਹੈ, ਪਰ ਉਹ ਬਣੂਗੇ ਨਹੀਂ।
ਬਾਬਾ ਜੀ ਸਤਿਕਾਰਯੋਗ ਨੇ ਜਾਂ ਜਿਹੜਾ ਉਹਨਾਂ ਦੇ ਪਿੱਛੇ ਵੋਟ ਬੈਂਕ ਵਾ ਉਹਨੂੰ ਦੇਖ ਕੇ ਉਹ ਸਤਿਕਾਰਯੋਗ ਬਣ ਜਾਂਦੇ ਆ?
ਇਹੀ ਗੱਲ ਹੈ ਬਸ, ਕਿਉਂਕਿ ਵੋਟ ਬੈਂਕ ਤਾਂ ਹੈ ਹੀ ਹੈ। 6-7 ਡੇਰੇ ਬੜੇ ਅਹਿਮ ਨੇ, ਕੋਈ ਨਹੀਂ ਚਾਹੁੰਦਾ ਵੀ ਇਹਨਾਂ ਨੂੰ ਨਾਰਾਜ਼ ਕੀਤਾ ਜਾਵੇ।
ਸੰਗਤ ਹੁੰਦੀ ਆ, ਉਹ ਕਹਿੰਦੀ ਸਾਨੂੰ ਬਾਬਾ ਜੀ ਵੱਲੋਂ ਇੱਦਾਂ ਦਾ ਕੋਈ ਮੈਸੇਜ ਨਹੀਂ ਹੁੰਦਾ, ਜਿਹਨੂੰ ਵੋਟ ਪਾਣੀ ਪਾਓ, ਜਿਹਨੂੰ ਨਹੀਂ ਪਾਣੀ ਨਾ ਪਾਓ। ਸੰਗਤ ਤਾਂ ਇੱਦਾਂ ਕਹਿੰਦੀ ਆ,
ਦੇਖੋ, ਸਾਹਮਣੇ ਬੈਕਗ੍ਰਾਉਂਡ ਤੇ ਤਾਂ ਇਹ ਸਭ ਕੁਝ ਚੱਲਦਾ ਹੀ ਹੈ, ਜੋ ਚਾਹੇ ਕਹੀ ਜਾਣ ਇਹ, ਪਰ ਦੇਖੋ ਸਾਹਮਣੇ ਤਾਂ ਤਾਂ ਨਹੀਂ ਆਉਂਦੇ ਕਿਉਂਕਿ ਸਾਰਿਆਂ ਦੀ ਲੋੜ ਪੈਂਦੀ ਹੈ ਉਹਨਾਂ ਨੂੰ।
ਕਿਉਂਕਿ ਉਹ ਕਹਿੰਦੇ ਦੇਖੋ ਬਾਬਾ ਜੀ ਤਾਂ bjp ਵਾਲਿਆਂ ਨੂੰ ਵੀ ਮਿਲਦੇ ਆ, ਬਾਬਾ ਜੀ ਕਾਂਗਰਸ ਵਾਲਿਆਂ ਨੂੰ।
baba gurinder singh dhillon ਜੀ ਵੀ ਕਦੇ ਵੀ ਨਹੀਂ ਸਾਹਮਣੇ ਕਹਿਣਗੇ ਵੀ ਤੁਸੀਂ akali dal ਨੂੰ ਵੋਟ ਪਾ ਦਿਓ।
ਜਿਹੜੇ ਬਾਬਾ ਗੁਰਿੰਦਰ ਢਿੱਲੋਂ ਆ, ਇਹ bjp ਦਾ ਤੇ akali dal ਦਾ ਗੱਠਜੋੜ ਕਰਵਾ ਸਕਦੇ ਆ।
ਇਹ ਵੀ ਹੋ ਸਕਦਾ।
ਬਿਕਰਮ ਮਜੀਠੀਆ ਤੇ ਬਾਬਾ ਜੀ ਦੀ ਯਾਰੀ ਨੂੰ ਕਿਤੇ ਨਾ ਕਿਤੇ akali dal ਨੂੰ ਸਟਰੈਂਥ ਮਿਲੀ ਉਹਦੇ ਨਾਲ।
ਜਿਹੜਾ ਪੰਥਕ ਇਹਨਾਂ ਦਾ ਕਾਰਡ ਹੈ ਵੀ ਪੰਥਕ ਵੋਟ ਸਾਨੂੰ ਪੈਂਦੀ ਹੈ, ਪੰਥਕ ਵੋਟ ਇਸ ਨਾਲ ਖਰਾਬ ਹੋਏਗੀ। ਅਕਾਲ ਤਖਤ ਸਾਹਿਬ ਹੈ, ਉੱਥੋਂ ਦਾ ਹੁਕਮ ਇਹ ਹੁੰਦਾ ਕਿ ਵੀ ਭਾਈ ਵੀ ਡੇਰੇ ਡੂਰਿਆਂ ਤੇ ਨਾ ਜਾਓ, ਵੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਹਾਂ ਦੇਹਧਾਰੀਆਂ ਨੂੰ ਗੁਰੂ ਨਾ ਮੰਨੋ।
ਦੇਹਧਾਰੀ ਗੁਰੂ ਨੂੰ ਗੁਰੂ ਨਹੀਂ ਮੰਨਣਾ, ਤੇ ਇੱਕ ਗੱਲ ਕਹਿ ਕੇ ਪਰੇ ਹੋ ਜਾਂਦੇ ਕਿ ਸਾਡੇ ਪਰਿਵਾਰਿਕ ਰਿਲੇਸ਼ਨ ਆ।
ਜੇ ਪਰਿਵਾਰਿਕ ਹੈ ਫਿਰ ਤਾਂ ਇਹਨਾਂ ਨੇ ਐਕਸੈਪਟ ਹੀ ਕਰ ਲਿਆ ਕਿ ਡੇਰੇ ਨਾਲ ਚੱਲਣਗੇ, ਤੇ ਜੇ ਡੇਰੇ ਨਾਲ ਚੱਲਣਗੇ ਫਿਰ ਜਿਹੜਾ ਇਹ ਸਾਡਾ ਪੰਥ ਹੈ, ਫਿਰ ਕਹਿੰਦੇ ਅਸੀਂ ਪੰਥਕ ਪਾਰਟੀ ਹੈ ਤੇ ਅਸੀਂ ਸਿੱਖ ਧਰਮ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਹਾਂ।
ਹੂੰ
ਫਿਰ ਇਹਦਾ ਮਤਲਬ ਸਾਡੇ ਜਿਹੜੀ ਸਿੱਖ ਸੰਸਥਾਵਾਂ ਉਹ ਕਮਜ਼ੋਰ ਨੇ ਤੇ ਡੇਰੇ ਵੱਲ ਸਿਆਸੀ ਪਾਰਟੀਆਂ ਤੁਰੀਆਂ ਕਿ ਉੱਥੋਂ ਵੋਟਾਂ ਪੈ ਜਾਣਗੀਆਂ।
ਹੂੰ ਹੂੰ
ਤੇ ਇਹਦਾ ਮਤਲਬ ਫਿਰ ਇਹ ਜਿਹੜੀ ਸੰਸਥਾਵਾਂ ਬਣੀਆਂ SGPC ਜਾਂ ਹੋਰ ਸੰਸਥਾਵਾਂ ਵੀ ਅਸੀਂ ਸਿੱਖ ਧਰਮ ਨੂੰ ਬਚਾਉਣਾ ਹੈ, ਫਿਰ ਕਿਵੇਂ ਬਚਾਉਂਗੇ ਜੇ ਸਾਰੇ ਲੋਕ ਡੇਰੇ ਵੱਲ ਹੀ ਚਲੇ ਜਾਣਗੇ?
ਹੂੰ ਹੂੰ ਅਕਾਲ ਤਖਤ ਇਹਦੇ ਤੇ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ ਅਕਾਲ ਤਖਤ ਨੂੰ, ਕੜਕੱਜੀ ਸਾਹਿਬ ਨੂੰ।
ਉਹਨਾਂ ਲੈਣਾ ਚਾਹੀਦਾ, ਸ਼੍ਰੋਮਣੀ akali dal ਨੂੰ ਵੀ ਦਿਸ਼ਾ ਦੇਣੀ ਚਾਹੀਦੀ, ਵੀ ਨਿਰਦੇਸ਼ ਦੇਣਾ ਚਾਹੀਦਾ ਵੀ ਤੁਸੀਂ ਕਿਹੜੇ ਪਾਸੇ ਤੁਰ ਪਏ ਹੋ।
ਉਹ ਤੁਹਾਨੂੰ ਲੱਗਦਾ ਕਿ ਉਹ ਜਾਦੂ ਦੀ ਜੱਫੀ ਬਿਕਰਮ ਮਜੀਠੀਆ ਨੂੰ ਬਾਹਰ ਲੈ ਕੇ ਆ ਗਈ,
ਫਿਰ ਤਾਂ ਇਹ ਗੱਲ ਹੋ ਗਈ ਵੀ ਆਪਾਂ ਜਾਦੂ ਟੋਣਿਆਂ ਨੂੰ ਮੰਨਦੇ ਹਾਂ, ਫਿਰ ਤਾਂ ਉਹਨਾਂ ਨੂੰ ਇਹ ਜਿਹੜਾ ਹੜ੍ਹ ਆਇਆ ਉਹਨੂੰ ਰੋਕ ਲੈਣਾ ਚਾਹੀਦਾ ਸੀ, ਜਿਹਦੇ ਕਰਕੇ ਉਹ ਚੱਕਰ ਚੱਲਿਆ ਸਾਰਾ।
ਸਾਰਾ ਚੱਕਰ ਚੱਲਿਆ? ਪੋਲੀਟੀਸ਼ੀਅਨਾਂ ਨੂੰ ਡੇਰਿਆਂ ਦੀ ਲੋੜ ਆ ਕਿ ਜਿਹੜੇ ਉੱਥੇ ਡੇਰਿਆਂ ਦੇ ਮੁਖੀ ਬੈਠੇ ਹੋਏ ਆ ਉਹਨਾਂ ਨੂੰ ਕਿਤੇ ਨਾ ਕਿਤੇ ਪੋਲੀਟੀਸ਼ੀਅਨਾਂ ਦੀ ਲੋੜ ਹੁੰਦੀ, ਤਾਂ ਕਿ ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਕੁਛ ਘਟਾਲੇ ਜਾਂ ਕੋਈ ਚੀਜ਼ਾਂ ਇੱਦਾਂ ਦੀਆਂ ਇਨਲੀਗਲ ਹੁੰਦੀਆਂ ਵਾ ਜਿਹਨਾਂ ਨੂੰ ਬਚਾਉਣ ਕਰਕੇ, ਆਪਣੇ ਆਪ ਨੂੰ ਬਚਾਉਣ ਕਰਕੇ ਕਿ ਉਹ ਸਰਕਾਰ ਨਾਲ ਬਣਾ ਕੇ ਰੱਖਦੇ ਆ।
ਡੇਰਾ ਸੱਚਾ ਸੌਦਾ ਜਿਹੜਾ ਹੈਗਾ ਰਾਮ ਰਹੀਮ ਵਾਲਾ ਡੇਰਾ, ਉਹਦੇ ਸਭ ਨੂੰ ਪਤਾ ਹੈ ਵੀ ਸਾਰੇ ਦੇਖਦੇ ਹੀ ਆ ਵੀ ਕਿਵੇਂ ਉਹਨਾਂ ਨੂੰ ਫਟਾਫਟ ਪੈਰੋਲ ਮਿਲ ਰਹੀ ਹੈ, ਬਾਕੀਆਂ ਨੂੰ ਬੰਦੀ ਸਿੰਘਾਂ ਨੂੰ ਮਿਲ ਨਹੀਂ ਰਹੀ।
ਰਾਮ ਰਹੀਮ। ਹੂੰ ਸਰਦਾਰ ਬਿਕਰਮਜੀਤ ਸਿੰਘ ਮਜੀਠੀਏ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਸਿਆਸਤ ਕੁਝ ਇਸ ਤਰ੍ਹਾਂ ਨਾਲ ਤਪੀ ਹੋਈ ਹੈ, ਜਿਹਦੇ ਵਿੱਚ ਸਭ ਤੋਂ ਇੱਕ ਨਾਮ ਜਿਹੜਾ ਚਰਚਾ ਦੇ ਵਿੱਚ ਇਸ ਟਾਈਮ ਵੱਜ ਰਿਹਾ ਆ, ਉਹ ਆ dera mukhi beas baba gurinder singh dhillon ਹੋਣਾ ਦਾ। ਢਿੱਲੋਂ ਹੋਣੀ ਇਸ ਟਾਈਮ ਪੂਰੀ ਚਰਚਾ ਦੇ ਵਿੱਚ ਨੇ। ਇੱਕ ਗਾਣਾ ਵੀ ਹੈ ਪੰਜਾਬੀ ਦਾ, ਚਰਚਾ ਦੇ ਵਿੱਚ ਰਹਿਣਾ ਆਮ ਗੱਲ ਬੱਲੀਏ। ਸੋ ਉਸੇ ਤਰ੍ਹਾਂ ਬਾਬਾ ਜੀ ਇਸ ਟਾਈਮ ਪੂਰੀ ਪੂਰੀ ਚਰਚਾ ਦੇ ਵਿੱਚ ਨੇ, ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੇ ਆਮ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਪਰ ਜਿੱਥੇ ਕੋਈ ਪੋਸਟ ਦੇਖੋ ਬਾਬਾ ਜੀ ਲੱਗਦਾ ਸਿਆਸਤ 'ਚ ਐਂਟਰੀ ਕਰਨਗੇ, ਆਉਣ ਵਾਲੇ CM ਹੋਣਗੇ। ਤੋ ਇਹ ਸਾਰਾ ਕੁਝ ਕਿਵੇਂ ਚੱਲਦਾ ਵਾ, ਬਾਬਾ ਜੀ ਦੀਆਂ ਤਾਰਾਂ ਕਿੱਥੋਂ ਹਿੱਲਦੀਆਂ ਵਾ, ਜਾਂ ਮਜੀਠੀਏ ਨੂੰ ਬਾਹਰ ਲੈ ਕੇ ਆਉਣ ਪਿੱਛੇ ਬਾਬਾ ਜੀ ਦਾ ਕੀ ਹੱਥ ਵਾ, ਇਹਨਾਂ ਸਾਰਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਰਾਮ ਜੀ। ਤੇ ਰਾਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ।
Thank you ਜੀ, ਸ਼ੁਕਰੀਆ।
ਤੇ ਬਾਬਾ ਜੀ ਇਸ ਟਾਈਮ ਪੂਰੇ ਪੂਰੇ ਚਰਚਾ ਦੇ ਵਿੱਚ ਨੇ, ਤੇ ਮਜੀਠੀਏ ਨੂੰ ਬਾਹਰ ਲਿਆਉਣ ਤੋਂ ਬਾਅਦ ਕੁਝ ਜ਼ਿਆਦਾ ਉਹਨਾਂ ਦੀ ਚਰਚਾ ਹੋ ਰਹੀ ਆ। ਇਹ ਚਰਚਾ ਆਪ ਕਰਵਾ ਰਹੇ ਆ ਉਹ, ਕਿ ਜਾਂ ਉਹਨਾਂ ਨੇ ਧਾਰ ਲਿਆ ਕਿ ਹੁਣ ਮੈਂ ਸਿਆਸਤ 'ਚ ਆ ਰਿਹਾ ਵਾਂ ਤੇ ਬਸ ਹੋ ਜਾਓ ਸਾਈਡ ਤੇ ਸਾਰੇ ਜਾਣੇ?
ਨਹੀਂ, ਇਹਦੇ ਮਤਲਬ ਇਹ ਨਹੀਂ ਕਿ ਉਹ ਸਿਆਸਤ ਦੇ ਵਿੱਚ ਆ ਰਹੇ ਨੇ, ਜ਼ਰੂਰਤ ਉਹਨਾਂ ਦੀ ਹੈ ਸਿਆਸਤ ਨੂੰ। ਇਸ ਕਰਕੇ ਹੁਣ shiromani akali dal ਦੇ ਜਿਵੇਂ ਬਿਕਰਮ ਮਜੀਠੀਆ ਜਦੋਂ ਤੋਂ ਛੁਡਾ ਕੇ ਲਿਆਏ, ਯਾਨੀ ਕਿ ਜਦੋਂ ਤੋਂ ਉਹ ਜੇਲ੍ਹ ਤੋਂ ਬਾਹਰ ਆਏ ਨੇ, ਤੇ ਉਦੋਂ ਤੋਂ ਤਾਂ ਕਰਕੇ ਚਰਚਾ ਦੇ ਵਿੱਚ ਨੇ ਕਿ ਉਹਨਾਂ ਲੱਗਦਾ ਵੀ bjp ਦੇ ਜ਼ਰੀਏ, bjp ਦੇ ਨਾਲ ਜਿਵੇਂ ਇਹਨਾਂ ਦੇ ਗੱਠਜੋੜ ਦੀ ਗੱਲ ਚੱਲ ਰਹੀ ਹੈ shiromani akali dal ਦੀ, ਵੀ ਸ਼ਾਇਦ ਇਹ ਜ਼ਰੀਆ ਬਣ ਜਾਣ, ਇਹ ਰੀਜ਼ਨ ਹੋ ਸਕਦਾ।
ਪਰ ਉਹ ਬਾਬਾ ਜੀ ਨੇ ਜਦੋਂ ਬਾਹਰ ਆ ਕੇ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਬਿਕਰਮ ਮਜੀਠੀਏ ਨੂੰ ਕਿੱਦਾਂ ਮਿਲ ਕੇ ਆਏ ਆ, ਤਾਂ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਯਾਰੀ ਪੁਗਾਉਣ ਆਇਆ, ਸਾਡੀ ਰਿਸ਼ਤੇਦਾਰੀ ਆ, ਮੈਂ ਉਹਦੇ ਨਾਤੇ ਆਇਆ ਵਾ। ਤੇ ਉਹਨਾਂ ਨੂੰ ਇਹ ਵੀ ਪੁੱਛਿਆ ਗਿਆ ਕਿ ਉਹਨਾਂ ਦੇ ਜਿਹੜੇ ਦੋਸ਼ ਲੱਗੇ, ਉਹ ਕਹਿੰਦੇ ਉਹ ਬੇਕਾਰ ਆ, ਉਹ ਮਤਲਬ ਦੋਸ਼ ਸਹੀ ਨਹੀਂ ਆ। ਇਹ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹ ਤਾਂ ਰਿਸ਼ਤੇਦਾਰੀ ਤਾਂ ਮੁਕਾਣੀ ਹੈ ਉਹਨਾਂ ਨੇ, ਕਿਉਂਕਿ ਜਿਵੇਂ ਪਿੱਛੇ ਜਦੋਂ ਇਹਨਾਂ ਦੀ ਸਰਕਾਰ ਸੀ shiromani akali dal ਦੀ, ਉਦੋਂ ਤੁਹਾਨੂੰ ਪਤਾ ਹੀ ਹੈ ਕਿ ਮੋਹਾਲੀ ਦੇ ਵਿੱਚ ਜਿਵੇਂ ਜਿੰਨਾ ਵੱਡਾ ਇਹ ਇਹਨਾਂ ਨੂੰ ਸੈਕਟਰ ਦੀ ਗੱਲ ਕੀਤੀ ਹੈ, ਜਿਹੜਾ ਹੁਣ ਚਰਚਾ ਵਿੱਚ ਅੱਗੇ ਹੁਣ ਹੋਰ ਆਊਗਾ, ਜਿਵੇਂ ਜਿਵੇਂ ਇਹ shiromani akali dal ਦੇ ਨਾਲ ਇਹਨਾਂ ਦਾ ਨਾਮ ਜੁੜੇਗਾ ਤੇ ਉੱਦਾਂ ਉੱਦਾਂ ਇਹ ਮੋਹਾਲੀ ਦਾ ਜਿਹੜਾ ਸੈਕਟਰ ਹੈ, ਹਾਂ, ਇਹ ਵੀ ਖੁੱਲੂਗਾ।
ਉਹ ਤੁਸੀਂ ਉਹ ਸੈਕਟਰ ਦੀ ਗੱਲ ਤਾਂ ਨਹੀਂ ਕਰਦੇ ਡੇ? ਹਾਂਜੀ ਹਾਂਜੀ। ਹੂੰ ਹੂੰ ਪਰਤਾਂ ਖੁੱਲ੍ਹਦੀਆਂ ਜਾਣਗੀਆਂ। ਤੇ ਜਦੋਂ bikram singh majithia ਨੂੰ ਬਾਬਾ ਜੀ ਬਾਰੇ ਪੁੱਛਿਆ ਗਿਆ ਕਿ ਤੁਹਾਨੂੰ ਜੇਲ੍ਹ 'ਚ ਮਿਲਣ ਆਏ ਸੀਗੇ, ਤਾਂ ਉਹਨਾਂ ਨੇ ਕਿਹਾ ਮੈਨੂੰ ਤਾਂ ਜਾਦੂ ਦੀ ਜੱਫੀ ਦੇ ਕੇ ਗਏ ਆ। ਉਹ ਤੁਹਾਨੂੰ ਲੱਗਦਾ ਕਿ ਉਹ ਜਾਦੂ ਦੀ ਜੱਫੀ ਬਿਕਰਮ ਮਜੀਠੀਆ ਨੂੰ ਬਾਹਰ ਲੈ ਕੇ ਆ ਗਈ,
ਜਾਦੂ ਦੀ ਜੱਫੀ, ਫਿਰ ਤਾਂ ਇਹ ਗੱਲ ਹੋ ਗਈ ਵੀ ਆਪਾਂ ਜਾਦੂ ਟੋਣਿਆਂ ਨੂੰ ਮੰਨਦੇ ਹਾਂ। ਜੇ ਬਾਬਾ ਜੇ ਇਹੋ ਜਿਹੀ ਜਾਦੂ ਕਰ ਸਕਦਾ ਹੈ, ਫਿਰ ਤਾਂ ਉਹਨਾਂ ਨੂੰ ਇਹ ਜਿਹੜਾ ਹੜ੍ਹ ਆਇਆ ਉਹਨੂੰ ਰੋਕ ਲੈਣਾ ਚਾਹੀਦਾ ਸੀ, ਜਿਹਦੇ ਕਰਕੇ ਉਹ ਚੱਕਰ ਚੱਲਿਆ ਸਾਰਾ।
ਸਾਰਾ ਚੱਕਰ ਚੱਲਿਆ? ਤੇ ਫਿਰ ਉਹ ਭਗਵੰਤ ਮਾਨ ਸਾਹਿਬ ਦਾ ਜਿਹੜਾ ਅਗਲੇ ਦਿਨ ਟਵੀਟ ਆਇਆ ਸੀਗਾ ਇਹਦੇ ਤੇ ਲੈ ਕੇ ਕਿ ਆਪੇ ਜੱਜ ਬਣ ਗਏ, ਆਪੇ ਹੀ ਉਹ ਉਹਨੂੰ ਕਿੱਦਾਂ ਦੇਖਦੇ ਫਿਰ?
ਦੇਖੋ, ਉਹ ਬਿਆਨ ਤਾਂ ਖੈਰ ਚਲੋ ਉਹਨਾਂ ਨੇ ਪੋਲੀਟੀਕਲ ਉਸ ਟਾਈਮ ਦੇ ਤਿਆ, ਬਟ ਉਹਦੀ ਫਿਰ ਭਰਪਾਈ ਬਾਕੀ ਕਰ ਰਹੇ ਨੇ ਸਾਰੇ। ਜਿਵੇਂ ਅਮਨ ਅਰੋੜਾ ਜੀ ਦਾ ਉਸ ਤੋਂ ਅਗਲੇ ਦਿਨ ਹੀ ਬਿਆਨ ਆ ਗਿਆ ਕਿ ਨਹੀਂ, ਬਾਬਾ ਜੀ ਸਤਿਕਾਰਯੋਗ ਨੇ।
ਹੂੰ ਕਿਉਂਕਿ ਸਾਰੇ ਸਾਰੇ ਪੋਲੀਟੀਸ਼ੀਅਨ ਜਿੰਨੇ ਵੀ ਆ, ਸਾਰੇ ਕਿਤੇ ਨਾ ਕਿਤੇ ਬਾਬਾ ਜੀ ਨੂੰ ਜਾ ਕੇ ਮਿਲਦੇ ਡੇਰਿਆਂ ਦੇ ਵਿੱਚ ਰਹੇ ਆ। ਆਮ ਆਦਮੀ ਪਾਰਟੀ ਦੇ ਬਥੇਰੇ ਲੀਡਰ,
Punjab ਦੇ ਵਿੱਚ ਡੇਰਿਆਂ ਤੋਂ ਬਗੈਰ ਸਿਆਸਤ ਹੁੰਦੀ ਨਹੀਂ, ਇਹ ਤਾਂ ਆਪਾਂ ਦੇਖਦੇ ਹੀ ਆਏ ਹਾਂ ਪਹਿਲਾਂ ਤੋਂ ਹੀ।
ਸਾਰੇ ਡੇਰਿਆਂ ਦੇ ਵਿੱਚ ਪੋਲੀਟੀਸ਼ੀਅਨ ਜਾਂਦੇ ਹੀ ਜਾਂਦੇ ਆ, ਹਨਾ?
ਬਿਲਕੁਲ, ਡੇਰੇ ਜਿੰਨੇ ਵੀ ਡੇਰੇ ਹੈਗੇ ਨੇ, ਉਹਨਾਂ ਚੋਂ 6-7 ਡੇਰੇ ਤਾਂ ਅਜਿਹੇ ਨੇ ਜਿਨ੍ਹਾਂ ਦਾ ਬਹੁਤ ਪ੍ਰਭਾਵ ਰਹਿੰਦਾ ਇਲੈਕਸ਼ਨ 'ਤੇ।
ਤੁਹਾਨੂੰ ਕੀ ਲੱਗਦਾ ਕਿ ਪੋਲੀਟੀਸ਼ੀਅਨਾਂ ਨੂੰ ਡੇਰਿਆਂ ਦੀ ਲੋੜ ਆ ਕਿ ਜਿਹੜੇ ਉੱਥੇ ਡੇਰਿਆਂ ਦੇ ਮੁਖੀ ਬੈਠੇ ਹੋਏ ਆ ਉਹਨਾਂ ਨੂੰ ਕਿਤੇ ਨਾ ਕਿਤੇ ਪੋਲੀਟੀਸ਼ੀਅਨਾਂ ਦੀ ਲੋੜ ਹੁੰਦੀ, ਤਾਂ ਕਿ ਉਹਨਾਂ ਨੇ ਕਿਤੇ ਨਾ ਕਿਤੇ ਆਪਣੇ ਕੁਝ ਘੁਟਾਲੇ ਜਾਂ ਕੋਈ ਚੀਜ਼ਾਂ ਇੱਦਾਂ ਦੀਆਂ ਇਲੀਗਲ ਹੁੰਦੀਆਂ ਵਾ ਜਿਹਨਾਂ ਨੂੰ ਬਚਾਉਣ ਕਰਕੇ, ਆਪਣੇ ਆਪ ਨੂੰ ਬਚਾਉਣ ਕਰਕੇ ਕਿ ਉਹ ਸਰਕਾਰ ਨਾਲ ਬਣਾ ਕੇ ਰੱਖਦੇ ਆ?
ਦੋਵੇਂ ਚੀਜ਼ਾਂ ਹੋ ਸਕਦੀਆਂ ਹੁਣ।
ਹੱਥ ਨੂੰ ਹੱਥ ਆ।
ਬਿਲਕੁਲ, ਇਹ ਤਾਂ ਸਰੇਆਮ ਹੀ ਦਿਖਦਾ। ਹੁਣ ਜਿਵੇਂ ਹੁਣ ਡੇਰਾ ਸੱਚਾ ਸੌਦਾ ਜਿਹੜਾ ਹੈਗਾ, ਰਾਮ ਰਹੀਮ ਵਾਲਾ ਡੇਰਾ, ਉਹਦੇ 'ਚ ਸਭ ਨੂੰ ਪਤਾ ਹੈ ਵੀ ਸਾਰੇ ਦੇਖਦੇ ਹੀ ਆ ਵੀ ਕਿਵੇਂ ਉਹਨਾਂ ਨੂੰ ਫਟਾਫਟ ਪੈਰੋਲ ਮਿਲ ਰਹੀ ਹੈ, ਬਾਕੀਆਂ ਨੂੰ, ਬੰਦੀ ਸਿੰਘਾਂ ਨੂੰ ਮਿਲ ਨਹੀਂ ਰਹੀ।
ਰਾਮ ਰਹੀਮ।
ਇਸੇ ਤਰ੍ਹਾਂ ਹੁਣ ਜਿਵੇਂ ਇਹ ਡੇਰਾ ਬਿਆਸ, ਇਹਨਾਂ 'ਤੇ ਕਿੰਨੇ ਇਲਜ਼ਾਮ ਲੱਗਦੇ ਰਹੇ ਹੈ ਵੀ ਪ੍ਰਾਪਰਟੀਆਂ ਤੇ ਇੱਦਾਂ ਕਬਜ਼ੇ ਤੇ ਸਤਲੁਜ ਦਾ ਪਾਣੀ ਮੋੜ ਤੇ ਆ, ਤੇ ਅੱਗੇ ਜਾ ਕੇ ਉਹ ਖਤਮ ਹੋ ਜਾਂਦੀ ਗੱਲ।
ਕਬਜ਼ੇ ਕੀਤੇ ਆ। ਇਹ ਗੱਲ ਜੇ ਰਾਮ ਜੀ ਮੈਂ ਤੁਹਾਨੂੰ ਥੋੜ੍ਹਾ ਇਹਦੇ ਬਾਰੇ ਪਿੱਛੇ ਲੈ ਕੇ ਜਾਵਾਂ ਨਾ, ਤੇ ਤੁਹਾਨੂੰ ਦੱਸਾਂ, ਇਹ ਜਿਹੜੀ ਬਾਬਾ ਜੀ ਚਰਚਾ ਜਾਣੇ ਸ਼ੁਰੂ ਹੋਏ ਨਾ, ਇਹ ਪੰਜਾਬ ਦੇ ਹੜ੍ਹਾਂ ਤੋਂ ਬਾਅਦ ਹੀ ਜ਼ਿਆਦਾ ਆਣੇ ਸ਼ੁਰੂ ਹੋਏ ਆ।
ਹੂੰ ਹੂੰ ਹੜ੍ਹਾਂ ਤੋਂ ਬਾਅਦ ਕਿਸਾਨ ਖਿਲਾਫ ਹੋ ਗਏ ਸੀ।
ਕਿਸਾਨ
ਕਿਸਾਨ ਮੇਨ ਯਾਨੀ ਕਿ ਸਟਰੈਂਥ ਹੈ ਪੰਜਾਬ ਦੀ।
ਸਟਰੈਂਥ ਆ।
ਜਦੋਂ ਉਹਨਾਂ ਨੇ ਦੱਸਿਆ ਵੀ ਸਾਰਾ ਪਾਸ ਪਾਣੀ ਪਾਣੀ ਇੱਧਰੋਂ ਆ ਰਿਹਾ, ਤੇ ਉਦੋਂ ਇਹ ਸਾਰੀ ਗੱਲ ਉੱਠੀ ਹੈ। ਫਿਰ ਉਸ ਤੋਂ ਬਾਅਦ ਸੈਂਟਰ ਨੇ ਜੋ ਵੀ ਸੰਭਾਲਿਆ ਮੋਰਚਾ, ਤੇ ਤੁਸੀਂ ਤੁਹਾਨੂੰ ਜਾਣੋ ਤੁਸੀਂ।
ਹਾਂ, ਤੇ ਮੈਂ ਤੁਹਾਨੂੰ ਲੱਗਦਾ ਵਾ ਕਿ ਇਹ ਸਾਰੀ ਗੇਮ ਜਿਹੜੀ ਬਾਬਾ ਜੀ ਦੀ ਆ, ਇਹ ਸੈਂਟਰ ਚਲਾ ਰਹੀ ਆ?
ਹਾਂ, ਲੱਗਦਾ ਤਾਂ ਇਦਾਂ ਹੀ ਹੈ ਕਿ ਜਿਵੇਂ ਹੁਣ ਪ੍ਰਧਾਨ ਮੰਤਰੀ ਮੋਦੀ ਜੀ ਖੁਦ ਉੱਥੇ ਆਉਂਦੇ ਨੇ, ਤੇ ਹੁਣ ਇਹ ਤੁਸੀਂ ਦੇਖਿਆ 2 ਦਿਨ ਪਹਿਲਾਂ ਹੀ ਗਵਰਨਰ, ਪੰਜਾਬ ਦੇ ਗਵਰਨਰ ਨਾਲ ਜਿਵੇਂ ਇਹ ਨਸ਼ੇ ਦੀ ਰੈਲੀ ਦੇ ਵਿੱਚ ਨਜ਼ਰ ਆਏ।
ਨਸ਼ਾ ਦੀ ਰੈਲੀ ਦੇ ਵਿੱਚ ਨਜ਼ਰ ਆਏ।
ਯਾਨੀ ਕਿ ਪੂਰੇ ਇਸ ਵੇਲੇ ਹਰੇਕ ਉਸ ਦੇ ਵਿੱਚ ਪੋਲੀਟੀਕਲ ਕੋਈ ਹੋਵੇ, ਇਵੈਂਟ ਹੋਵੇ ਜਾਂ ਕੁਛ, ਨਜ਼ਰ ਆਉਂਦੇ ਨੇ।
ਤੁਹਾਨੂੰ ਲੱਗਦਾ ਕਿ ਉਹ bjp ਉਹਨਾਂ ਨੂੰ ਸੀਐਮ ਚਿਹਰਾ ਪੰਜਾਬ ਚ ਅਨਾਉਂਸ ਕਰ ਸਕਦੀ ਆ?
bjp ਕਰ ਸਕਦੀ ਹੈ, ਪਰ ਉਹ ਬਣੂਗੇ ਨਹੀਂ।
ਕਿਉਂ?
ਯਾਰ, ਉਹਨਾਂ ਨੂੰ ਕੀ ਲੋੜ ਹੈ ਜਦ ਉਹ ਉਹਨਾਂ ਦੇ ਅੱਗੇ ਤਾਂ ਪ੍ਰਧਾਨ ਮੰਤਰੀ ਨਤਮਸਤਕ ਹੁੰਦੇ ਨੇ। ਜੇ ਉਹ ਮੁੱਖ ਮੰਤਰੀ ਦਾ ਅਹੁਦਾ ਸਵੀਕਾਰ ਕਰਦੇ ਨੇ ਤੇ ਉਹਨਾਂ ਦੀ ਤਾਂ ਜਿਹੜੇ ਵਿਰੋਧੀ ਧਿਰਾਂ, ਉਹਨਾਂ ਦੀ ਤਾਂ ਸਾਰੀ ਪੋਲਾਂ ਖੋਲ ਦੇਣਗੀਆਂ ਤੇ ਕਿੰਨਾ ਭੰਡੇ ਜਾਣਗੇ ਉਹ।
ਹੂੰ
ਹੁਣ ਸਤਿਕਾਰਯੋਗ ਨੇ ਸਭ ਦੇ। ਹੁਣ ਭਾਵੇਂ ਚਾਹੇ ਜਿਵੇਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਭਾਵੇਂ ਭਗਵੰਤ ਮਾਨ ਜੀ ਨੇ ਮੈਸੇਜ ਕਰਤੇ, ਪਰ ਫਿਰ ਵੀ ਬਾਕੀ ਸਾਰੇ ਲੀਡਰ ਇਹ ਗੱਲ ਨੂੰ ਕਹਿੰਦੇ ਨੇ ਨਾ ਕਿ ਵੀ ਨਹੀਂ, ਉਹ ਸਾਡੇ ਸਤਿਕਾਰਯੋਗ ਨੇ। ਫਿਰ ਜੇ ਇਹ ਗੱਲ ਹੋ ਜਾਂਦੀ ਹੈ ਕਿ ਉਹਨਾਂ ਨੂੰ ਸੀਐਮ ਚਿਹਰਾ ਐਲਾਨਦੇ ਨੇ, ਉਸ ਤੋਂ ਬਾਅਦ ਤਾਂ ਇਹਨਾਂ ਨੇ ਸਾਰੇ ਪਰਤਾਂ ਖੋਲ ਦੇਣੀਆਂ ਫਿਰ।
ਹੂੰ ਰਾਮ ਜੀ, ਬਾਬਾ ਜੀ ਸਤਿਕਾਰਯੋਗ ਨੇ ਜਾਂ ਜਿਹੜਾ ਉਹਨਾਂ ਦੇ ਪਿੱਛੇ ਵੋਟ ਬੈਂਕ ਵਾ ਉਹਨੂੰ ਦੇਖ ਕੇ ਉਹ ਸਤਿਕਾਰਯੋਗ ਬਣ ਜਾਂਦੇ ਆ?
ਇਹੀ ਗੱਲ ਹੈ ਬਸ, ਕਿਉਂਕਿ ਵੋਟ ਬੈਂਕ ਤਾਂ ਹੈ ਹੀ ਹੈ। ਪੰਜਾਬ ਦੇ ਵਿੱਚ ਸਿਆਸਤ ਹੀ ਡੇਰਿਆਂ ਦੇ ਦੁਆਲੇ ਘੁੰਮਦੀ ਹੈ। ਜਿਹੜੇ 6-7 ਡੇਰੇ ਨੇ, ਡੇਰਾ ਬਿਆਸ ਸਭ ਤੋਂ ਅਹਿਮ ਹੋ ਗਿਆ ਹੁਣ, ਤੇ ਨੂਰ ਮਹਿਲ ਵਾਲੇ ਡੇਰਾ ਬਿਆਸ ਹੈ ਨਾ ਇੱਕ, ਇਹ ਰਾਮ ਰਹੀਮ ਦਾ ਹੋ ਗਿਆ ਇੱਕ, ਇਹ ਡੇਰਾ ਬੱਲਾ, ਬਿਲਕੁਲ।
ਉਹ ਆਪਣਾ ਰਾਮ ਰਹੀਮ ਦਾ ਡੇਰਾ ਹੋ ਗਿਆ, ਡੇਰਾ ਬੱਲਾ ਜਿੱਥੇ ਪਿੱਛੇ ਜੇ ਮੋਦੀ ਆ ਕੇ ਗਏ ਆ।
ਤੇ ਇਹ 6-7 ਡੇਰੇ ਬੜੇ ਅਹਿਮ ਨੇ। ਕੋਈ ਨਹੀਂ ਚਾਹੁੰਦਾ ਵੀ ਇਹਨਾਂ ਨੂੰ ਨਾਰਾਜ਼ ਕੀਤਾ ਜਾਵੇ।
ਤੁਸੀਂ ਦੇਖ ਲਓ ਵੀ 117 ਸੀਟਾਂ ਦੇ ਵਿੱਚੋਂ ਘੱਟੋ ਘੱਟ 70 ਸੀਟਾਂ ਤੇ ਡੇਰਾ ਪ੍ਰੇਮੀਆਂ ਜਾਂ ਜਿਹੜੇ ਡੇਰਾ ਦੇ ਅਨੁਯਾਈ ਨੇ, ਉਹਨਾਂ ਦਾ ਬਹੁਤ ਯੋਗਦਾਨ ਰਹਿੰਦਾ।
ਪਰ ਜਿਹੜੇ ਜਿੱਦਾਂ ਹੁਣ ਤੁਸੀਂ ਅਨੁਆਈਆਂ ਦੀ ਗੱਲ ਕੀਤੀ ਆ, ਜਿਹੜੀ ਸੰਗਤ ਹੁੰਦੀ ਆ, ਉਹ ਕਹਿੰਦੀ ਸਾਨੂੰ ਬਾਬਾ ਜੀ ਵੱਲੋਂ ਇੱਦਾਂ ਦਾ ਕੋਈ ਮੈਸੇਜ ਨਹੀਂ ਹੁੰਦਾ, ਜਿਹਨੂੰ ਵੋਟ ਪਾਣੀ ਪਾਓ, ਜਿਹਨੂੰ ਨਹੀਂ ਪਾਣੀ ਨਾ ਪਾਓ। ਸੰਗਤ ਤਾਂ ਇੱਦਾਂ ਕਹਿੰਦੀ ਆ।
ਦੇਖੋ ਸਾਹਮਣੇ ਨਹੀਂ, ਸਾਹਮਣੇ ਕਦੇ ਵੀ ਨਹੀਂ ਹੁੰਦਾ ਇੱਦਾਂ। ਤਾਂ ਹੁਣ ਰਾਮ ਰਹੀਮ ਵਾਲੇ ਵੀ ਇਹੀ ਕਹਿੰਦੇ ਵੀ ਨਹੀਂ, ਸਾਨੂੰ ਤਾਂ ਕੋਈ ਆਦੇਸ਼ ਨਹੀਂ ਹੋਇਆ, ਪਰ ਯਾਨੀ ਕਿ ਬੈਕਗ੍ਰਾਉਂਡ ਤੇ ਤਾਂ ਇਹ ਸਭ ਕੁਝ ਚੱਲਦਾ ਹੀ ਹੈ, ਜੋ ਚਾਹੇ ਕਹੀ ਜਾਣ ਇਹ।
ਕਿਉਂਕਿ ਉਹ ਕਹਿੰਦੇ ਦੇਖੋ ਬਾਬਾ ਜੀ ਤਾਂ BJP ਵਾਲਿਆਂ ਨੂੰ ਵੀ ਮਿਲਦੇ ਆ, ਬਾਬਾ ਜੀ ਕਾਂਗਰਸ ਵਾਲਿਆਂ ਨੂੰ।
ਪਰ ਦੇਖੋ ਸਾਹਮਣੇ ਤਾਂ ਤਾਂ ਨਹੀਂ ਆਉਂਦੇ ਕਿਉਂਕਿ ਸਾਰਿਆਂ ਦੀ ਲੋੜ ਪੈਂਦੀ ਹੈ ਉਹਨਾਂ ਨੂੰ। ਹੁਣ ਸਾਹਮਣੇ ਤਾਂ ਇਹ ਵੀ ਕਦੇ ਨਹੀਂ ਕਹਿ ਸਕਦੇ, ਮੰਨ ਲਓ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵੀ ਕਦੇ ਵੀ ਨਹੀਂ ਸਾਹਮਣੇ ਕਹਿਣਗੇ ਵੀ ਤੁਸੀਂ akali dal ਨੂੰ ਵੋਟ ਪਾ ਦਿਓ, ਜਾਂ ਇਹਨਾਂ ਦੀ ਰੈਲੀਆਂ ਜਾ ਕੇ, ਮੈਨੂੰ ਨਹੀਂ ਲੱਗਦਾ ਕਿ ਵੀ ਰੈਲੀਆਂ 'ਚ ਜਾ ਕੇ ਵੀ ਉਹ ਇਹ ਗੱਲ ਸਰੇਆਮ ਵੋਟਰਾਂ ਨੂੰ ਕਹਿਣਗੇ ਕਿ ਹਾਂ ਤੁਸੀਂ ਵੋਟ ਪਾ ਦਿਓ ਇਹਨਾਂ ਨੂੰ।
ਤੇ ਫਿਰ ਇਹ ਮੈਸੇਜ ਜਾਂਦਾ ਕਿੱਦਾਂ ਡੇਰਿਆਂ ਵੱਲੋਂ ਕਿ ਸਿਰਫ ਜਦੋਂ ਦੇਖਦੇ ਆ ਕਿ ਬਾਬਾ ਜੀ ਦਾ ਕੋਈ ਕੰਮ ਜਿਹੜਾ ਚੱਲ ਰਿਹਾ ਵਾ ਜਾਂ ਉਹ ਉਹਨਾਂ ਦੇ ਨਾਲ ਕਿਸੇ ਨਸ਼ਿਆਂ ਦੀ ਰੈਲੀ 'ਚ ਜਿੱਦਾਂ ਹੁਣ ਮੌਜੂਦ ਹੋਏ, ਤੁਹਾਨੂੰ ਲੱਗਾ ਕਿ ਇਹ ਸਰਕਾਰ ਆਉਣ ਵਾਲੇ ਕੰਮ ਕਰੂਗੀ, ਆਪਾਂ ਇਹਨਾਂ ਵੱਲ ਵੋਟ ਪਾ ਦਈਏ?
ਹਾਂ, ਜਿਹੜੇ ਇਹ ਹੁਣ ਸੋਸ਼ਲ ਵਰਕ ਤਾਂ ਦਿਖਾਣਾ ਹੀ ਹੁੰਦਾ ਵੀ ਹਾਂ ਭਾਈ ਆਹ ਅਸੀਂ ਨਸ਼ਿਆਂ ਦੇ ਖਿਲਾਫ ਲੜ ਰਹੇ ਹਾਂ ਜਾਂ ਫਿਰ ਬੇਰੁਜ਼ਗਾਰੀ ਦੇ ਖਿਲਾਫ, ਜਿਵੇਂ ਡਰੱਗ ਦਾ ਹੁਣ ਇਹਨਾਂ ਨੇ ਰੈਲੀ ਰੂਲੀਆਂ ਕੱਢ ਰਹੀ ਹੈ, ਤੇ ਸਾਰਾ ਕੁਝ ਤਾਂ ਇਹੀ ਹੈ ਕਿ ਵੀ ਕਿਸੇ ਤਰੀਕੇ ਜਿਹੜੇ ਉਹਨਾਂ ਦੇ ਅਨੁਯਾਈ ਨੇ ਉਹਨਾਂ ਨੂੰ ਬੰਨ੍ਹ ਕੇ ਰੱਖੀਏ ਤੇ ਜਦੋਂ ਲੋੜ ਪਏ ਤੇ ਉੱਥੇ ਉਹਨਾਂ ਨੂੰ।
ਕੀ ਡੇਰਾ ਬਿਆਸ ਜਿਹੜੇ ਬਾਬਾ ਗੁਰਿੰਦਰ ਢਿੱਲੋਂ ਆ, ਇਹ BJP ਦਾ ਤੇ akali dal ਦਾ ਗੱਠਜੋੜ ਕਰਵਾ ਸਕਦੇ ਆ?
ਇਹ ਵੀ ਹੋ ਸਕਦਾ ਵੀ ਇਹ ਇਹੋ ਜਿਹੀ ਭੂਮਿਕਾ ਵੀ ਨਿਭਾ ਲੈਣ, ਕਿਉਂਕਿ ਜਿਵੇਂ ਪਹਿਲਾਂ ਤਾਂ ਇਹਨਾਂ ਦਾ ਜਿਵੇਂ ਜਿਹੜਾ ਇਹ shiromani akali dal ਨਵਾਂ ਜਿਹੜਾ ਪੁਨਰਗਠਨ ਵਾਲੀ ਬਣੀ ਸੀਗੀ, ਉਹ ਪਾਰਟੀ ਬਣਾਈ ਸੀ ਉਹਨਾਂ ਨੇ ਹਰਪ੍ਰੀਤ ਸਿੰਘ ਵਾਲੀ, ਪਹਿਲਾਂ ਉਹਨਾਂ ਦੇ ਨਾਲ ਇਹ ਜੁੜੇ ਵੀ ਉੱਥੇ ਗਏ, ਉਹਨਾਂ ਦੇ ਘਰ ਵੀ ਜਾ ਕੇ ਆਏ ਨੇ ਵੀ ਚਲੋ ਉਹਨਾਂ ਦੇ ਜ਼ਰੀਏ BJP ਨਾਲ ਉਹਨਾਂ ਦਾ ਕੰਟੈਕਟ ਕਰਾਇਆ ਜਾ ਸਕੇ, ਇਹੋ ਜਿਹਾ ਮੈਨੂੰ ਲੱਗਦਾ ਵੀ ਇਹ ਹੋਏ।
ਬਹੁਤ ਹਰਪ੍ਰੀਤ ਸਿੰਘ ਹੋਣਾ ਨੇ। ਬੇਸਿਕਲੀ ਦੇਖਿਆ ਜਾਵੇ ਤਾਂ ਕੱਲੇ ਕੱਲੇ ਲੀਡਰ ਨੂੰ ਮਿਲ ਰਹੇ ਆ ਉਹ।
ਫਿਰ ਜਦੋਂ ਕਿਉਂਕਿ ਦੇਖੋ ਪਹਿਲਾਂ ਇਹਨਾਂ ਨੂੰ ਲੱਗਿਆ ਵੀ ਆਪਾਂ shiromani akali dal ਹਰਪ੍ਰੀਤ ਸਿੰਘ ਵਾਲੀ ਪਾਰਟੀ ਨੂੰ ਆਪਾਂ ਰਲਾ ਕੇ ਵੀ ਸਟਰੋਂਗ ਹੋ ਜਾਵਾਂਗੇ, ਫਿਰ ਉਹਨਾਂ ਨੂੰ ਲੱਗਿਆ ਵੀ ਨਹੀਂ, ਇਹਦੇ 'ਚ ਤਾਂ ਬੰਦੇ ਟੁੱਟਦੇ ਜਾ ਰਹੇ ਨੇ, ਫਿਰ ਉਹ ਦੁਬਾਰੇ shiromani akali dal ਤੇ ਆ ਗਏ ਮੇਨ ਵੀ ਆਪਾਂ shiromani akali dal ਨੂੰ ਹੀ ਉਹ ਰੱਖੀਏ, ਵੀ ਹੋ ਸਕਦਾ ਇਹ 2-4 ਮਹੀਨੇ ਪਹਿਲਾਂ ਇਲੈਕਸ਼ਨ ਤੋਂ ਅਨਾਉਂਸ ਕਰ ਦੇਣ।
ਉਹ ਘਰ ਵਾਪਸੀ ਵਾਲੇ ਪਾਸੇ ਤੁਰ ਪਏ ਆ। ਬਿਕਰਮ ਮਜੀਠੀਆ ਤੇ ਬਾਬਾ ਜੀ ਦੀ ਯਾਰੀ ਨੂੰ ਕਿਤੇ ਨਾ ਕਿਤੇ akali dal ਨੂੰ ਸਟਰੈਂਥ ਮਿਲੀ ਉਹਦੇ ਨਾਲ।
ਦੇਖੋ ਸਟਰੈਂਥ ਦਾ ਇੱਦਾਂ ਕਿ ਜਿਹੜੀ shiromani akali dal ਦੀ ਜਿਹੜਾ ਪੰਥਕ ਇਹਨਾਂ ਦਾ ਕਾਰਡ ਹੈ ਵੀ ਪੰਥਕ ਵੋਟ ਸਾਨੂੰ ਪੈਂਦੀ ਹੈ, ਪੰਥਕ ਵੋਟ ਇਸ ਨਾਲ ਖਰਾਬ ਹੋਏਗੀ। ਕਿਉਂ? ਕਿਉਂਕਿ ਉਹ ਤਾਂ ਡੇਰਾਵਾਦ ਦੇ ਵੈਸੇ ਖਿਲਾਫ ਸੀਗੇ। ਹੁਣ ਮੰਨ ਲਓ ਜੇ ਆਪਾਂ ਦੇਖੀਏ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ, ਉੱਥੋਂ ਦਾ ਹੁਕਮ ਇਹ ਹੁੰਦਾ ਕਿ ਵੀ ਭਾਈ ਵੀ ਡੇਰੇ ਡੂਰਿਆਂ ਤੇ ਨਾ ਜਾਓ, ਵੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਹਾਂ ਦੇਹਧਾਰੀਆਂ ਨੂੰ ਗੁਰੂ ਨਾ ਮੰਨੋ।
ਦੇਹਧਾਰੀ ਗੁਰੂ ਨੂੰ ਗੁਰੂ ਨਹੀਂ ਮੰਨਣਾ।
ਪਰ ਇਹ ਤਾਂ ਉਲਟਾ ਹੋ ਰਿਹਾ ਤੇ ਇਹ ਆਪਣੇ ਆਪ ਨੂੰ ਕਹਿੰਦੇ ਅਸੀਂ ਪੰਥਕ ਹੈ, ਵੀ ਪੰਥਕ ਪਾਰਟੀ ਸਾਡੀ shiromani akali dal, ਤੇ ਉਹ ਮਿਲਦੇ ਆ ਕਿਹਨਾਂ ਨੂੰ? ਬਾਬਾ ਗੁਰਿੰਦਰ ਸਿੰਘ ਜੀ ਨੂੰ।
ਤੇ ਉਸ ਨਾਲ ਤਾਂ ਇਹ ਵੋਟਰ
ਉਹ ਕਹਿੰਦੇ ਸਾਡੇ ਪਰਿਵਾਰਿਕ ਆ, ਉਹਨਾਂ ਨੂੰ ਉਹ ਇੱਕ ਇੱਕ ਗੱਲ ਕਹਿ ਕੇ ਪਰੇ ਹੋ ਜਾਂਦੇ ਕਿ ਸਾਡੇ ਪਰਿਵਾਰਿਕ ਇਲੈਕਸ਼ਨ ਆ।
ਜੇ ਪਰਿਵਾਰਿਕ ਹੈ ਫਿਰ ਤਾਂ ਇਹਨਾਂ ਨੇ ਐਕਸੈਪਟ ਹੀ ਕਰ ਲਿਆ ਕਿ ਡੇਰੇ ਨਾਲ ਚੱਲਣਗੇ। ਤੇ ਜੇ ਡੇਰੇ ਨਾਲ ਚੱਲਣਗੇ ਫਿਰ ਜਿਹੜਾ ਇਹ ਸਾਡਾ ਪੰਥ ਹੈ, ਫਿਰ ਕਹਿੰਦੇ ਅਸੀਂ ਪੰਥਕ ਪਾਰਟੀ ਹੈ ਤੇ ਅਸੀਂ ਸਿੱਖ ਧਰਮ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਹਾਂ।
ਹੂੰ
ਫਿਰ ਇਹਦਾ ਮਤਲਬ ਸਾਡੇ ਜਿਹੜੀ ਸਿੱਖ ਸੰਸਥਾਵਾਂ ਉਹ ਕਮਜ਼ੋਰ ਨੇ, ਵੀ ਜਿਹੜੇ ਲੋਕ ਡੇਰੇ ਵੱਲ ਜਾ ਰਹੇ ਨੇ ਤੇ ਡੇਰੇ ਵੱਲ ਸਿਆਸੀ ਪਾਰਟੀਆਂ ਤੁਰੀਆਂ ਕਿ ਉੱਥੋਂ ਵੋਟਾਂ ਪੈ ਜਾਣਗੀਆਂ।
ਹੂੰ ਹੂੰ
ਤੇ ਇਹਦਾ ਮਤਲਬ ਫਿਰ ਇਹ ਜਿਹੜੀ ਸੰਸਥਾਵਾਂ ਬਣੀਆਂ SGPC ਜਾਂ ਹੋਰ ਸੰਸਥਾਵਾਂ ਵੀ ਅਸੀਂ ਸਿੱਖ ਧਰਮ ਨੂੰ ਬਚਾਉਣਾ ਹੈ, ਫਿਰ ਕਿਵੇਂ ਬਚਾਉਂਗੇ ਜੇ ਸਾਰੇ ਲੋਕ ਡੇਰੇ ਵੱਲ ਹੀ ਚਲੇ ਜਾਣਗੇ?
ਹੂੰ ਹੂੰ। ਨਹੀਂ, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਮੇਰੇ ਤੁਹਾਨੂੰ ਲੱਗਦਾ ਕਿ ਅਕਾਲ ਤਖਤ ਇਹਦੇ ਤੇ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ ਅਕਾਲ ਤਖਤ ਨੂੰ,
ਉਹਨਾਂ ਲੈਣਾ ਚਾਹੀਦਾ ਵੀ ਭਾਈ ਉਹਨਾਂ ਨੂੰ, ਬਲਕਿ ਆਪਣੇ ਸ਼੍ਰੋਮਣੀ akali dal ਨੂੰ ਵੀ ਦਿਸ਼ਾ ਦੇਣੀ ਚਾਹੀਦੀ, ਵੀ ਨਿਰਦੇਸ਼ ਦੇਣਾ ਚਾਹੀਦਾ ਵੀ ਤੁਸੀਂ ਕਿਹੜੇ ਪਾਸੇ ਤੁਰ ਪਏ ਹੋ।
ਗੜਗੱਜ ਸਾਹਿਬ ਨੂੰ।
ਵੀ ਤੁਸੀਂ ਤਾਂ ਜਦੋਂ ਪਾਰਟੀ ਪਹਿਲੀ ਪਾਰਟੀ ਬਣੀ, ਇਹ ਪਾਰਟੀ ਇਹਨਾਂ ਨੇ ਆਪ ਯਾਨੀ ਕਿ ਪੰਥ ਨੂੰ ਬਚਾਉਣ ਲਈ ਬਣਾਈ ਸੀ ਜਦੋਂ ਇਹ shiromani akali dal.
ਹੂੰ।
ਹੁਣ shiromani akali dal ਨਾਲ ਕਿਉਂ ਇਹਦਾ ਸਾਰੇ ਜਿਹੜਾ ਬੈਕਗਰਾਉਂਡ ਯਾਦ ਕਰਕੇ ਕਿਉਂ ਇਹਦੇ ਨਾਲ ਜੁੜਦੇ ਆ? ਤਾਂ ਹੀ ਜੁੜਦੇ ਆ ਵੀ ਇਹ ਪੰਥਕ ਪਾਰਟੀ ਸੀ।
ਇਹ ਅਕਾਲ ਤਖਤ ਤੋਂ ਰਾਮ ਜੀ ਫੈਸਲਾ ਵੀ ਹੋਇਆ ਸੀਗਾ, ਇੱਕ ਵਾਰੀ ਆਦੇਸ਼ ਜਾਰੀ ਹੋਇਆ ਸੀ ਜਦੋਂ ਰਾਮ ਰਹੀਮ ਦੇ ਜੇਲ੍ਹ ਗਏ ਹੈ ਨਾ ਕਿ ਇਹਨਾਂ ਕਿਸੇ ਡੇਰੇ 'ਚ ਨਹੀਂ ਜਾਣਾ ਵੋਟ ਮੰਗਣ।
ਹੂੰ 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 ਹਾਂ,
ਉਦੋਂ ਪਿੱਛੇ ਜੇ ਜਦੋਂ 2000 ਮੇਰਾ ਖਿਆਲ ਪਤਾ ਨਹੀਂ 17 ਵਾਲੇ ਇਲੈਕਸ਼ਨਾਂ ਦੇ ਵਿੱਚ, ਤੇ ਉਦੋਂ ਇਹ ਅਨਾਉਂਸ ਅਕਾਲ ਇਹਨਾਂ ਦੇ ਫਿਰ ਵੀ ਤਿੰਨ ਚਾਰ ਲੀਡਰ ਉੱਥੇ ਗਏ ਸੀ ਤੇ ਫਿਰ ਉੱਥੋਂ ਸਜ਼ਾ ਵੀ ਲੱਗੀ ਸੀ ਉਹਨਾਂ ਨੂੰ, ਉਹਨਾਂ ਨੂੰ ਸਜ਼ਾ ਵੀ ਲੱਗੀ।
ਉਦੋਂ ਹੋਇਆ ਸੀਗਾ, ਪਰ ਲੇਕਿਨ ਸਜ਼ਾ ਵੀ ਲੱਗੀ ਸੀਗੀ, ਬਿਲਕੁਲ ਲੱਗੀ ਸੀ ਸਜ਼ਾ।
ਮਤਲਬ ਇੱਦਾਂ ਦਾ ਹੁਣ ਫੈਸਲਾ ਕੁਛ ਨਾ ਕੁਛ ਫਿਰ ਤੁਹਾਨੂੰ ਆਉਣਾ ਚਾਹੀਦਾ ਵਾ।
ਤੇ ਹੁਣ ਇਹ ਤਾਂ ਹੁਣ ਦੇਖੋ ਜਥੇਦਾਰ ਤੇ ਜਥੇਦਾਰ ਗੜਗੱਜ ਇਹੋ ਜਿਹਾ ਫੈਸਲਾ ਲਵੇਗਾ ਤਾਂ ਵਧੀਆ ਸੰਦੇਸ਼ ਜਾਊਗਾ ਜੀ ਵੀ ਇਹ ਕਿਉਂ ਜਾ ਰਹੇ ਆ ਉੱਥੇ।
ਗੜਗੱਜ ਕਿਉਂ ਜਾ ਰਹੇ ਆ, ਮਤਲਬ ਰੋਕਣਾ ਚਾਹੀਦਾ ਕਿ ਮਿਲੋ ਵਰਤੋਂ ਆਪਣੀ ਜਗ੍ਹਾ।
ਰੋਕਣਾ ਚਾਹੀਦਾ ਬਿਲਕੁਲ ਵੀ ਜੇ ਆਪਾਂ ਨੂੰ ਪੰਥ ਨੂੰ, ਹਾਂ ਜੇ ਪੰਥ ਨੂੰ ਆਪਾਂ ਮਜ਼ਬੂਤੀ ਦੇਣੀ ਹੈ, ਜਿਹੜੇ ਕਰਕੇ ਅਸੀਂ ਯਾਨੀ ਕਿ ਇੱਕ ਸਿੱਖ ਧਰਮ ਕਰਕੇ ਪੰਜਾਬ ਨੂੰ ਜਿਵੇਂ ਜਾਣਿਆ ਜਾਂਦਾ, ਤੇ ਉਹਦੀ ਮਜ਼ਬੂਤੀ ਲਈ ਤਾਂ ਫਿਰ ਜਥੇਦਾਰ ਨੂੰ ਮਜ਼ਬੂਤੀ ਨਾਲ ਫੈਸਲਾ ਲੈਣਾ ਪੈਣਾ।
ਹਾਂ, ਤੇ ਮੈਂ ਜੇ ਤੁਹਾਨੂੰ ਇੱਕ ਵਾਰੀ ਫੇਰ ਪੁੱਛਾਂ ਲਾਸਟ ਦੇ ਉੱਪਰ, ਕੀ ਡੇਰਾ ਬਿਆਸ ਮੁਖੀ ਪੰਜਾਬ ਦੇ ਸੀਐਮ ਹੋ ਸਕਦੇ ਆ?
ਨਹੀਂ, ਬਿਲਕੁਲ ਨਹੀਂ ਹੋ ਸਕਦੇ। ਉਹ ਕਿਵੇਂ ਜਿਹਦੇ ਕੋਲ ਪ੍ਰਧਾਨ ਮੰਤਰੀ ਖੁਦ ਨਤਮਸਤਕ ਹੁੰਦੇ ਹੋਣ ਤੇ ਉਹ ਇੱਕ ਛੋਟਾ ਜਿਹਾ ਅਹੁਦਾ ਕਿਉਂ ਲੈਣਗੇ ਮੁੱਖ ਮੰਤਰੀ ਦਾ? ਤੇ ਉਹ ਵੀ ਹਲੇ ਇਹ ਹੈ ਕਿ ਜੇ ਐਲਾਨ, ਚਲੋ ਉਮੀਦਵਾਰ ਐਲਾਨ ਵੀ ਦੇਣਗੇ ਤੇ ਕੋਈ ਜ਼ਰੂਰਤ ਥੋੜ੍ਹੀ ਹੈ ਕਿ ਉਹ ਜਿੱਤੀ ਜਾਣਗੇ। ਉਸ ਤੋਂ ਬਾਅਦ ਤਾਂ ਉਹ ਜੇ ਜਿਹੜੀ ਅਗਲੀ ਪਾਰਟੀ ਆਊਗੀ ਜਿਹੜੀ ਸੱਤਾ ਦੇ ਵਿੱਚ, ਉਹ ਤਾਂ ਉਹਨਾਂ ਨੂੰ ਦੂਜੇ ਨਜ਼ਰੀਏ ਨਾਲ ਹੀ ਵੇਖੇਗੀ ਨਾ ਫਿਰ।
ਤੇ ਰਾਮ, ਮੈਂ ਤੁਹਾਨੂੰ ਇੱਕ ਗੱਲ, ਚਲੋ ਤੁਹਾਡੀ ਗੱਲ ਠੀਕ ਆ ਕਿ ਉਹ ਨਹੀਂ ਹੋਣਗੇ, ਮੈਂ ਤੁਹਾਨੂੰ ਕਿਤੇ ਨਾ ਕਿਤੇ ਇਹ ਗੱਲ ਮੈਨੂੰ ਸ਼ੱਕ ਪੈਦਾ ਹੁੰਦਾ ਵਾ ਕਿ ਜਿਵੇਂ ਉਹਨਾਂ ਦੇ ਆਪਣੇ ਕਿਸਾਨਾਂ ਨੇ ਜਾਂ ਆਲੇ ਦੁਆਲੇ ਜਦੋਂ ਹੜ੍ਹ ਆਏ, ਉਹਨਾਂ ਨੇ ਜਿਹੜੀ ਦਰਿਆ ਦਾ ਬੰਨ੍ਹ ਮੋੜਿਆ ਵਾ, ਉਹ ਚੀਜ਼ਾਂ ਨੂੰ ਦੇਖਦੇ ਆਪਣੇ ਆਪ ਨੂੰ ਬਚਾਉਣ ਦੇ ਲਈ ਕਿਤੇ ਨਾ ਕਿਤੇ ਬਾਬਾ ਜੀ ਨੂੰ ਜੇ ਐਂਟਰੀ ਕਰਨੀ ਪੈ ਸਕਦੀ ਤਾਂ ਉਹ ਕਹਿੰਦੇ ਕੋਈ ਚੱਕਰ ਨਹੀਂ ਆ।
ਉਹਨਾਂ ਦੇ ਕੰਮ ਉੱਦਾਂ ਹੀ ਹੁੰਦੇ ਨੇ, ਉਹਨਾਂ ਨੂੰ ਲੋੜ ਕੀ ਹੈ ਮੁੱਖ ਮੰਤਰੀ ਦੇ ਅਹੁਦੇ ਦੀ? ਉਹ ਚਾਹੁੰਦੇ ਤਾਂ ਹੁਣ ਜੇ ਕੋਈ ਐਕਸ਼ਨ ਹੋਇਆ ਕੋਈ, ਮੰਨ ਲਓ, ਚਲੋ ਮੰਨ ਲਿਆ ਤੁਸੀਂ ਵੀ ਕਹਿ ਰਹੇ ਹੋ ਵੀ ਇੱਦਾਂ ਬੰਨ ਮੋੜ ਤੇ ਆ, ਤੇ ਹੋਇਆ ਕੀ ਹੈ?
ਕੋਈ ਐਕਸ਼ਨ ਲੈ ਸਕਦਾ? ਕੋਈ ਵੀ ਨਹੀਂ ਲੈ ਸਕਦਾ। ਤੇ ਉਹ ਜਿਹੜੀ ਸੀਟ ਤੇ ਹੁਣ ਬੈਠੇ ਨੇ, ਉਹ ਵੈਸੇ ਬੜੀ ਮਜ਼ਬੂਤ ਉਹ ਹੈ ਸਾਰਿਆਂ ਦੇ।
ਨਹੀਂ, ਉਹਦਾ ਐਕਸ਼ਨ ਇਹ ਹੋਇਆ ਨਾ ਕਿ ਬਾਬਾ ਜੀ ਨੂੰ ਫਿਰ ਦਿੱਲੀ ਜਾਣਾ ਪਿਆ, ਦਿੱਲੀ ਜਾ ਕੇ ਸੈਟਿੰਗ ਕਰਨੀ ਪਈ, ਤੇ ਸੈਟਿੰਗਾਂ ਤਾਂ ਕਰਨੀਆਂ ਪੈਂਦੀਆਂ ਨੇ, ਫਿਰ ਉਹਦੇ ਕਰਕੇ ਫਿਰ ਮਜੀਠੀਏ ਨੂੰ ਬਾਹਰ ਆਉਣਾ ਪਿਆ।
ਦਿੱਲੀ। ਹੂੰ ਹੂੰ
ਹੁਣ ਉਹ ਇੱਕ ਤਰ੍ਹਾਂ ਦਾ bjp ਦਾ ਹੀ ਕੰਮ ਕਰ ਰਹੇ ਆ ਉਸ ਪੰਜਾਬ ਦੇ ਵਿੱਚ।
ਉਹ ਠੀਕ ਹੈ, ਕਰ ਰਹੇ ਨੇ, ਪਰ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਸੈਂਟਰ ਤੋਂ ਬਿਨਾਂ ਤਾਂ ਕਿਸੇ ਦੀ ਚੱਲਣੀ ਵੀ ਨਹੀਂ ਨਾ ਹੈਗੀ ਇਸ ਮਾਮਲੇ ਦੇ ਵਿੱਚ।
ਹਾਂ,
ਗ੍ਰਹਿ ਮੰਤਰਾਲਿਆ ਤਾਂ ਸੈਂਟਰ ਕੋਲ ਹੀ ਹੈ ਨਾ, ਤੇ ਉੱਥੋਂ ਤਾਂ ਪ੍ਰੈਸ਼ਰ ਪਊਗਾ ਹੀ, ਤੇ ਸਿੱਧੇ ਉੱਥੇ ਤਾਰਾਂ ਜੋੜ ਰੱਖੀਆਂ ਇਹਨਾਂ ਨੇ।
ਓਕੇ, ਤੇ ਚਲੋ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।